ਪੁਰਾਣਾ ਇੱਥੇ ਰਹਿੰਦੇ ਜੇ ਕਿ ਜਿਹੜੀ ਆ ਜ਼ਮੀਨ ਚੋਂ ਰੇਤ ਪੁੱਟੀ ਜਾ ਰਹੀ ਆ, ਇੱਥੇ ਕਦੇ ਤੁਹਾਡੀ ਹੋਸ਼ 'ਚ ਫਸਲ ਹੋਈ ਸੀ?
ਨਹੀਂ ਜੈਸਾ ਦਿਹਾਈ ਦਰਿਆ ਵਗਦਾ ਦੇਖਿਆ ਸੀ। ਬਵੰਜਾ ਬਵੰਜਾ ਸਾਲ ਉਮਰ ਹੋ ਗਈ, ਇੱਥੇ ਦਰਿਆ ਵਗਦਾ ਦੇਖਿਆ ਸੀ, ਇੱਥੇ ਫਸਲ ਕਦੀ ਦੇਖੀ ਨਹੀਂ।
ਪਿੰਡ ਵਾਸੀਆਂ ਦਾ ਵੀ ਇਹ ਕਹਿਣਾ ਕਿ ਇਹ ਦਰਿਆ ਵਗਦਾ ਵਾ ਤੇ ਦਰਿਆ ਦੇ ਵਿੱਚ ਜਦੋਂ ਤੁਸੀਂ ਆਏ ਸੀ ਉਦੋਂ ਮਸ਼ੀਨ ਵੀ ਕਹਿੰਦੇ ਕਿ ਦਰਿਆ ਦੇ ਵਿੱਚ ਹੀ ਲੱਗੀ ਸੀ, ਉਹ ਢੇਰੀਆਂ ਵੀ ਦਰਿਆ ਦੇ ਵਿੱਚ ਹੀ ਹੈ ਜੀ।
ਵਿੱਚ ਲੱਗੀ ਹੈ, ਪਾਣੀ ਦੇ ਵਿੱਚ ਲੱਗੀਆਂ ਹੋਈਆਂ। ਉਹ ਪਰੇ ਮਸ਼ੀਨਾਂ ਸਪਰ ਲੱਗਾ, ਸਾਹਮਣੇ ਸਪਰ ਬਣਿਆ, ਉਹ ਸਪਰ ਦੇ ਲਾਗੋਂ ਮਿੱਟੀ ਰੇਤ ਪੁੱਟਦੇ ਪਏ ਆ। ਉਹ ਸਪਰ ਨੂੰ ਕਿੰਨੀ ਕੁ ਬਚਾ ਰਹੇਗਾ? ਸਪਰ ਤੇ ਟੁੱਟਾ ਨੇ ਪਿੰਡ ਗਿਆ ਪਾਣੀ, ਅੱਜ ਨਹੀਂ ਗਿਆ ਪਾਣੀ, ਕੱਲ੍ਹ ਨੂੰ ਕੱਲ੍ਹ ਨੂੰ ਪਾਣੀ ਚੱਲ ਜਾਏਗਾ ਪਿੰਡ 'ਚੋਂ ਪਾਣੀ ਆ ਗਿਆ ਜੇ, ਸਿੱਧਾ ਸਪਰ ਟੁੱਟ ਰਿਹਾ।
ਜੇ ਕੱਲ ਨੂੰ ਕੋਈ ਵੀ ਨੁਕਸਾਨ ਹੁੰਦਾ ਵਾ ਤੇ ਇਹਦੇ 'ਚ ਜਿਹੜੀ ਪਾਲਿਸੀ ਆਈ ਸੀ ਉਹ ਤੇ ਕਿਸਾਨਾਂ ਨੂੰ ਫਾਇਦਾ ਦੇਣ ਵਾਸਤੇ ਸੀ, ਤੁਹਾਨੂੰ ਨਹੀਂ ਲੱਗਦੀ ਕਿ ਅੱਜ ਤੁਹਾਡੇ ਪਿੰਡ ਵਾਸਤੇ ਇਹ ਮੁਸੀਬਤ ਬਣ ਗਈ ਹੈ ਜੀ?
ਕਿਸਾਨਾਂ ਨੂੰ ਫਾਇਦਾ ਦੇਣ ਵਾਸਤੇ ਹੋਇਆ ਸੀ, ਉਹ ਹੋਇਆ ਸੀ ਪੈਲੀ 'ਚ ਪੁੱਟਣੀ, ਤੇ ਦਰਿਆ ਥੋੜਾ ਪੁੱਟਣ ਨੂੰ ਕਿਹਾ ਸੀ ਸਰਕਾਰ ਨੇ, ਤਾਂ ਦਰਿਆ ਪੁੱਟਣ ਨੂੰ ਕਿਹਾ ਹੀ ਨਹੀਂ, ਉਹ ਤਾਂ ਸਿੱਧਾ ਦਰਿਆ ਪੁੱਟੇ ਜਾਂਦੇ ਪਏ ਆ।
ਤੇ ਤੁਹਾਨੂੰ ਨਹੀਂ ਲੱਗਦਾ ਕਿ ਜਿਹੜੇ ਇੱਥੋਂ ਦੀ ਅਫਸਰਸ਼ਾਹੀ ਜਿੰਨੇ ਮਤਲਬ ਕਿ ਇਹਨੂੰ ਰੋਕਣਾ ਸੀ, ਅੱਜ ਕਿਤੇ ਨਾ ਕਿਤੇ ਉਹ ਵੀ ਕੁੰਭਕਰਨ ਦੀ ਨੀਂਦੇ ਸੁੱਤੀ ਹੈ?
ਸੁੱਤੇ ਪਏ, ਸਾਰੇ ਸੁੱਤੇ ਪਏ ਜੀ, ਕੋਈ ਨਹੀਂ ਬੋਲਦਾ, ਕੋਈ ਆਇਆ ਹੀ ਨਹੀਂ ਇੱਥੇ, ਜਾਂ ਕੋਈ ਜਾਂਦਾ ਹੈਗਾ ਸਿੱਧਾ ਸਿੱਧਾ ਤਾਂ ਹੀ ਨਹੀਂ ਆਉਂਦੇ ਪਏ।
ਕਿਉਂਕਿ ਪਿੱਛੇ ਜੀ ਦੀਵਾਲੀ ਵੀ ਲੰਘ ਕੇ ਗਈ ਹੈ ਤੇ ਹੋ ਸਕਦਾ ਕਿ
ਮੈਂ ਦੀਵਾਲੀ ਦੀਵਾਲੀ 'ਚ ਮੋਟਾ ਮੋਟਾ ਗਿਆ ਹੋਣਾ ਸਿੱਧਾ ਤੇ ਤਾਜ਼ਾ ਦੇਖੋ ਟਿੱਪਰ ਦਰਿਆ 'ਚ ਕੱਢਿਆ ਤੇ ਪਾਣੀ ਨਿਕਲਣ ਡਿਆ ਪਿੱਛੋਂ।
ਟਿੱਪਰ ਦਾ ਪਾਣੀ ਤਾਜ਼ਾ ਤਾਜ਼ਾ ਚੋ ਰਿਹਾ।
ਦੇਖੋ ਇੱਥੇ ਢੇਰ ਵੀ ਲੱਗੇ ਨੇ, ਉਹਨਾਂ ਨੇ ਸਾਨੂੰ ਢੇਰ ਵੀ ਦਿਖਾਤਾ, ਪਾਣੀ ਵਗਣ ਡਿਆ ਵਾ, ਕਿਉਂਕਿ ਜਿੱਥੇ ਪਾਣੀ ਦਰਿਆ ਦਾ ਵਗਣ ਡਿਆ ਹੋਏ ਤੇ ਉੱਥੇ ਕਦੇ ਵੀ ਫਸਲ ਜਿਹੜੀ ਉਹ ਨਹੀਂ ਹੋ ਸਕਦੀ।
ਇੱਧਰ ਦੇਖੋ ਮਾਰੇ, ਇੱਧਰ ਮਾਰੋ, ਇਹ ਫਿਰ ਫਿਰ ਪਾਣੀ ਕਿੱਦਾਂ ਚੱਲਦਾ।
ਜੇ ਮੰਨ ਲਓ ਕਿ ਇੱਥੋਂ ਰੇਤ ਜਿਸ ਤਰ੍ਹਾਂ ਇਹ ਪੁੱਟਣ ਡੇ ਆ, ਕੀ ਤੁਹਾਨੂੰ ਲੱਗਦਾ ਕਿ ਇੱਥੇ ਪੰਜਾਹ ਸਾਲ ਤੱਕ ਕੋਈ ਫਸਲ ਹੋ ਸਕਦੀ ਹੈ ਜੀ?
ਕੁਛ ਨਹੀਂ, ਕੁਛ ਨਹੀਂ ਹੋ ਸਕਦਾ ਜੀ, ਕੁਛ ਨਹੀਂ ਹੋ ਸਕਦਾ।
ਤੇ ਫਿਰ ਇਹ ਕਿਹਦੀ ਰੇਤ ਆ ਤੇ ਕਿਹਦਾ ਖੇਤ ਹੈ ਜੀ?
ਮਾਰੇ ਇਹ ਤਾਂ ਦਰਿਆ ਦੀ ਹੈ ਤੇ ਖੇਤ ਦੇ ਪਿੱਛੇ ਨਾ ਜੇ, ਖੇਤ ਇੱਥੋਂ ਕਿਲੋਮੀਟਰ ਪਿੱਛੇ।
ਕਿਉਂਕਿ ਤੁਹਾਨੂੰ ਨਹੀਂ ਲੱਗਦਾ ਕਿ ਇੱਥੇ ਇੱਕ ਗੇਮ ਖੇਡੀ ਜਾ ਰਹੀ ਹੈ ਕਿ ਦਰਿਆ ਦੇ ਵਿੱਚ ਜਿਹੜੇ ਪੈਲੀ ਕੁਝ ਨੰਬਰੀ ਸੀ, ਕਿ ਲੋਕਾਂ ਦੀ ਕਹਿੰਦੇ ਕਿ ਨੰਬਰੀ ਪੈਲੀ ਸੀ, ਜਦੋਂ ਕਿਤੇ ਜਦੋਂ ਇਹ ਦਰਿਆ ਵੰਡਿਆ ਗਿਆ ਤਾਂ ਨੰਬਰੀ ਪੈਲੀ ਵਿੱਚ ਬੋਲਦੀ ਸੀ, ਕੁਝ ਗੌਰਮੈਂਟ ਦੀ ਪੈਲੀ ਬੋਲਦੀ ਸੀ, ਕਿ ਉਹ ਸਾਰੀ ਸਕੀਮ ਲਾ ਕੇ ਅੱਜ ਕਿਤੇ ਮਾਫੀਆ ਜਿਹੜਾ ਉਹ ਸਰਗਰਮ ਤਾਂ ਨਹੀਂ ਹੋ ਗਿਆ?
ਗੇਮ ਗੇ ਹਾਂਜੀ ਹਾਂਜੀ ਮਾਫੀਆ ਖਾਣ ਡਿਆ, ਖੁੱਲਾ ਖੁੱਲੇ ਹੱਥ ਨਾਲ ਖਾਣ ਡਿਆ, ਤੁਹਾਡੇ ਸਾਹਮਣੇ ਹੀ ਹੈ ਜੀ, ਦੇਖੋ ਲੁਕਾ ਵਾਲੀ ਗੱਲ ਹੀ ਨਹੀਂ ਹੈ। ਜਿਹੜੀ ਨੰਬਰੀ ਪਈ ਉਹ ਜਿਹੜੀ ਪਈ ਮਾੜੀ ਮੋਟੀ, ਉਹ ਪਾਣੀ ਉੱਥੇ ਪਾਣੀ ਵਗਦਾ ਦਿਖਿਆ ਪਿਆ, ਉਹ 'ਚ ਰੇਤਾ ਕੱਢੀ ਜਾਂਦੇ ਪਏ ਨੇ।
ਤੇ ਜਿਹੜੀ ਪਰਲੀ ਸਾਈਡ ਤੇ ਜਿੱਥੇ ਦਰਿਆ ਨਹੀਂ ਆ, ਉੱਥੇ ਤੇ ਸਾਨੂੰ ਕੋਈ ਵੀ ਇੱਕ ਵੀ ਰੇਤ ਕੱਢਦਾ ਕੋਈ ਨਜ਼ਰ ਨਹੀਂ ਆ ਰਿਹਾ।
ਰੇਤਾ ਇਹ ਹੈ ਕਿ ਦਰਿਆ ਦਾ ਪਲਟਾ ਇਸ ਪਾਸੇ ਨੂੰ ਹੋ ਗਿਆ ਤੇ ਰੇਤਾ ਮਗੇ ਪਾਣੀ ਦਾ ਵਹਾਅ ਹੀ ਇੱਧਰ ਹੋ ਗਿਆ ਸਾਰਾ।
ਮਤਲਬ ਕਿ ਕਹਿ ਸਕਦੇ ਕਿ ਜਦੋਂ ਪਲਟਾ ਇੱਧਰ ਰੇਤ ਦਾ ਵੱਜਿਆ ਤਾਂ ਦਰਿਆ ਦੇ ਵਿੱਚੋਂ ਹੀ ਜਿਹੜੀ ਆ ਉਹ ਰੇਤ ਕੱਢੀ ਜਾ ਰਹੀ ਹੈ, ਤੇ ਇਹ ਸੰਭਾਵਨਾ ਵੀ ਲਾਈ ਜਾ ਰਹੀ ਹੈ ਕਿ ਕੱਲ੍ਹ ਨੂੰ ਰੱਬ ਨਾ ਕਰੇ ਜੇ ਕੁਦਰਤੀ ਆਫਤ ਆਉਂਦੀ ਆ ਤੇ ਇਹ ਬਹੁਤ ਵੱਡਾ ਨੁਕਸਾਨ ਹੋਏਗਾ, ਕਿਉਂਕਿ ਜਿਹੜੇ ਇੱਥੋਂ ਦੇ ਅਫਸਰ ਉਹਨਾਂ ਨੇ ਬਦਲ ਕੇ ਕਿਤੇ ਚੱਲ ਜਾਣਾ ਵਾ, ਪਿੰਡ ਵਾਸੀਆਂ ਨੇ ਇੱਥੇ ਰਹਿਣਾ ਵਾ।
ਅੱਧਾ ਕਿਲੋਮੀਟਰ ਦੂਰ, ਅੱਧਾ ਕਿਲੋਮੀਟਰ ਦੂਰ ਆ ਪਿੰਡ ਤੋਂ, ਅੱਧਾ ਕਿਲੋਮੀਟਰ
ਇੱਥੋਂ ਅੱਧਾ ਕਿਲੋਮੀਟਰ ਦੂਰ ਪਿੰਡ ਆ ਤੇ ਪਿਛਲੀ ਵਾਰ ਵੀ ਪਾਣੀ ਜਿਹੜਾ ਪਿੰਡ 'ਚ ਕਾਫੀ ਆ ਗਿਆ ਸੀ।
ਠਾ ਪਾਣੀ ਆ ਗਏ ਧੁੱਸੀ ਨਾਲ ਵਜਾ ਰਾਤ ਸਾਈ ਮੁੰਡੇ ਲੱਗ ਲੱਗ ਕੇ ਬੰਦੇ ਰਹੇ ਵੀ ਕਦੀ ਮਿੱਟੀ ਪਾ ਕੇ, ਬੋਰੂ ਪਾ ਕੇ, ਕਦੀ ਕੁਛ ਰੱਖ, ਟਰੈਕਟਰ ਫੇਰ ਫੇਰ ਕੇ ਮਿੱਟੀ ਪਾ ਪਾ ਕੇ ਨੱਕੇ ਬੰਨੇ ਨੇ ਤੇ ਪਾਣੀ ਬਿਲਕੁਲ ਬਰਾਬਰ ਚੱਲਦਾ ਪਿਆ ਸੀ ਤੇ ਥੋੜਾ ਵੀ ਲੀਕ ਹੁੰਦਾ ਸਿੱਧਾ ਪਿੰਡ ਚੱਲ ਜਾਣਾ ਸੀ ਪਾਣੀ।
ਇੱਕ ਚੀਜ਼ ਸਰ, ਇੱਕ ਹੋਰ ਸਵਾਲ ਆ ਕਿ ਜਿਹੜੀ ਤੁੱਸੀ ਆ, ਅਸੀਂ ਵੀ ਆਏ ਆ, ਕਾਫੀ ਜਗ੍ਹਾ ਤੋਂ ਟੁੱਟੀ ਆ, ਹੁਣ ਵੀ ਟੁੱਟੀ ਆ, ਰੇਤ ਤੇ ਨਿਕਲਣ ਡਈ ਆ, ਰੇਤ ਵੀ ਉਹਨਾਂ ਜਗ੍ਹਾ ਤੋਂ ਨਿਕਲਣ ਡਈ, ਕੀ ਇਹਨਾਂ ਨੇ ਕਿਤੇ ਦੋ ਟੱਪ ਮਿੱਟੀ ਉਹ ਤੁੱਸੀ ਤੇ ਪਾਈ ਹੈ ਜੀ?
ਨਹੀਂ ਨਹੀਂ, ਕਿਸੇ ਕੁਛ ਕੁਛ ਨਹੀਂ ਪਾਇਆ ਜੀ।
ਮਤਲਬ ਕਿ ਕਹਿ ਸਕਦੇ ਕਿ ਸਿਰਫ ਰੇਤ ਕੱਢਣ ਵਾਲੇ ਇਹਨਾਂ ਦਾ ਧਿਆਨ ਆ ਕਿ ਜਿਹੜੀ ਤੁੱਸੀ ਟੁੱਟੀ ਜਿੱਥੋਂ ਦੀ ਟਰੱਕ ਲੰਘਣ ਡੇ ਉਹ ਵੀ ਮਾੜਾ ਮੋਟਾ ਇਹਨਾਂ ਨੇ ਕਰਕੇ।
ਮਹਾਰਾਜ ਜਿਹੜੀ ਹੁਣ ਜਿਹੜੀ ਰੇਤ ਨਿਕਲੀ ਗਈ ਉਹ ਤੁਸੀਂ ਤੋਂ ਲੰਘੇ ਕਦੇ, ਉਹ ਤੁਸੀਂ ਨੀਵੀਂ ਹੋਣੀ, ਉੱਚੀ ਥੋੜੀ ਹੋਣੀ ਹੈ। ਉਹਦੇ ਤੋਂ ਕੁਛ ਪਾਣਗੇ ਫੇਰ ਹੀ ਉੱਚੀ ਹੋਏਗੀ। ਉਹ ਤਾਂ ਬਾਰ ਬਾਰ ਟਰੱਕ ਜਾਂ ਟਿੱਪ ਗੱਟਰ ਵਾਲੀਆਂ ਲੰਘਣਗੀਆਂ ਤਾਂ ਨੀਵੀਂ ਹੋਣੀ ਹੈ, ਪੋਲੀ ਹੋਣੀ ਹੈ। ਕੱਲ੍ਹ ਨੂੰ ਪਾਣੀ ਆ ਤਾਂ ਮੁੜ ਕੇ ਟੁੱਟ ਜਾਏਗੀ, ਉੱਥੋਂ ਪਾਣੀ ਲੰਘੇ ਟੁੱਟੇਗੀ ਟੁੱਟੇਗੀ ਉਹ।
ਇਹ ਪਿੰਡ ਵਾਸੀਆਂ ਦਾ ਕਹਿਣਾ ਵਾ ਕਿ ਇਹ ਜਿਹੜੀ ਆ ਪਾਲਿਸੀ, ਗਵਰਨਮੈਂਟ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਜਿਹੜੀ ਇੱਥੋਂ ਦੀ ਅਫਸਰਸ਼ਾਹੀ ਆ, ਜਿਹੜੀ ਪੁਰਾਣੀ ਆ, ਇਹਦੀ ਜੇ ਕਿਤੇ ਬਦਲੀ ਹੋ ਜੇ ਤੇ ਹੋ ਸਕਦਾ ਵਾ ਕਿ ਇਹਨਾਂ ਦਾ ਸੁੱਖ ਚ ਸਾਹ ਆਏ, ਕਿਉਂਕਿ ਉਹਨਾਂ ਨੇ ਸਾਰਾ ਜਿਹੜਾ ਭੇਤ ਲੈ ਪਾ ਲਿਆ ਵਾ।
ਉਹ ਸਾਹਮਣੇ ਦੇਖੋ ਪੋਕਲੈਨ ਚੱਲੀ ਦੀ ਹੈ ਜੀ, ਔਰ ਗੱਡੀ ਭਰਦੇ ਪਾਣੀ ਅ, ਪਾਣੀ 'ਚ ਭਰੇ ਕਰਦੇ ਆ। ਕੌਣ ਕਹਿੰਦਾ ਪ- ਦ- ਮਸ- ਮਿੱਟੀ ਪੁੱਟੇ ਕਰਦੇ ਆ, ਪੈਲੀ ਕੱਢੇ ਕਰਦੇ ਆ, ਉਹ ਦਰਿਆ 'ਚ ਸਿੱਧੀ ਦਰਿਆ 'ਚ ਕੱਢੇ ਕਰਦੇ ਆ।
ਅ, ਸਾਡੀ ਬੈਕ ਸਾਈਡ।